ਪ੍ਰੋਪਰ ਮੀਟਿੰਗ ਹੋਣ ਤੋਂ ਬਾਅਦ ਸਾਰੇ ਮੁਲਾਜ਼ਮ ਬਾਹਰ ਕੱਢ ਦਿੱਤੇ ਜਾਂਦੇ ਆ ਹਵੇਸ਼ਾ ਦੀ ਤਰ੍ਹਾਂ ਅਜੰਡਾ ਨੂੰ ਜਵਾਨੀ ਦੱਸਿਆ ਗਿਆ ਕੋਈ ਲਿਖਤੀ ਨਹੀਂ ਦਿੱਤਾ ਜਾਂਦਾ ਉਹਦੇ ਵਿੱਚ ਇਹੀ ਲਿਖਿਆ ਸੀ ਕਿ ਜਥੇਦਾਰ ਸਾਹਿਬ ਕਾਲਪਤਖ ਸਾਹਿਬ ਨੇ ਬੜਾ ਮਾਨ ਸਤਕਾਰ ਹੁੰਦਾ ਬੜੀ ਕੌਮ ਦੇ ਵਿੱਚ ਉਹਨਾਂ ਦੀ ਪੈਠ ਹੁੰਦੀ ਆ ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਨੇ ਸਹੀ ਨਿਭਾਈਆਂ ਬੜੇ ਹੱਥ ਧਰਮੀ ਆ ਵਿਦੇਸ਼ਾਂ 'ਚ ਜਾਣ ਲੱਗੇ ਦੱਸਦੇ ਨਹੀਂ ਮਰਿਆਦਾ ਦੀ ਉਲੰਘਣਾ ਕਰਦੇ ਆ ਲੋਕਾਂ ਦੀਆਂ ਭਾਵਨਾ ਸੰਗ ਦੇ ਅਨਸਾਰ ਨਹੀਂ ਉਤਰੇ ਇਸ ਕਰਕੇ ਉਹਨਾਂ ਨੂੰ ਸੇਵਾ ਮੁਕਤ ਕਰਦੇ ਜੋ ਜਦ ਕਿ ਗੱਲ ਤਾਂ ਇਹ ਸੀ ਮੈਂ ਕਿ ਸੁਖਵੀਰ ਸਿੰਘ ਬਾਦਲ ਦੀਆਂ ਆਸ਼ਾਵਾਂ ਮੁਤਾਬਕ ਜਥੇਦਾਰ ਹੋਣ ਨਹੀਂ ਉਤਰੇ ਤਾਂ ਲਾਇਆ ਪਰ ਉਸ ਦਿਨ ਨਾਲ ਹੋ ਰਹੇ ਸੁਲਤਾਨ ਸਿੰਘ ਹੋਣਾ ਨੂੰ ਵੀ ਉਹਨਾਂ ਨੇ ਯੋਗ ਕਰਤਾ ਸੇਵਾ ਖਤਮ ਕਰ ਦਿੱਤਾ ਦੇਖੋ ਇਹ ਤਾਂ ਗੱਲ ਇਹਨਾਂ ਨੇ ਇਹ ਗੱਲ ਸੀ ਵੀ ਕੱਲ ਨੂੰ ਸੁਲਤਾਨ ਸਿੰਘ ਹੋਣਾ ਕੀ ਕਰਨਗੇ ਨਾ ਜਥੇਦਾਰ ਕਮਿਟਮੈਂਟ ਕਰਕੇ ਲਾਉਣਗੇ ਪਰਮਨਟਰਪਾ ਤੇ ਇੱਕ ਤਾਂ ਉਹ ਫਕਰੀ ਕੰਮ ਲੈ ਲੈਣਗੇ ਵਾਪਸ ਤੇ ਇੱਕ ਆ ਮਾੜੀ ਮੋਟੀ ਜਿਹੜੀ ਇਹਨਾਂ ਦੀ ਭਰਤੀ ਹੋਈ ਆ ਉਹਦੇ ਹੱਕ ਚ ਕੋਡ-ਬੋਡ ਕਰਨ ਦਾ ਯਤਨ ਕਰਨਗੇ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਮੁੱਚੇ ਸਿੱਖ ਜਗਤ ਨੂੰ ਵੀ ਤੇ ਇਹਨਾਂ ਲੋਕਾਂ ਨੂੰ ਵੀ ਜੋ ਪੈਂਡਿੰਗ ਰੱਖ ਲਿਆ ਭਰਤੀਆਂ ਵੀ ਤੁਸੀਂ ਕਰਵਾ ਲਵੋਗੇ ਤਸਦੀਕ ਵੀ ਕਰਾ ਲੋਗੇ ਆਪਦੇ ਜਥੇਦਾਰ ਲਾ ਕੇ ਪਰਵਾਨਗੀ ਤੁਸੋਂ ਤੁਸੀਂ ਸਿੱਖਾਂ ਤੋਂ ਲੈਣੀ ਆ ਜੇ ਪੰਜਾਬ ਦੀ ਸੱਤਾ ਜਾਂ ਰਾਜਪਾਲ ਸਿੱਖਾਂ ਨੇ ਦੇਣਾ ਜੇ ਅੱਗੇ 20 ਸਵੇ ਵਿੱਚ ਦੂਰ ਸੀ ਨਾ ਇਸ ਕਾਰਵਾਈ ਨਾਲ 100 ਸਵੇ ਵਿੱਚ ਸਿੱਖ ਸੰਘ ਤੋਂ ਦੂਰ ਹੋ ਜੂਗਾ ਸੱਚਾਨ ਸਿੰਘ ਜੀ ਹੈਡਸੈਟ ਪ੍ਰਿੰਸ ਸਾਹਿਬ ਤੁਹਾਨੂੰ ਚਾਹੁੰਦੇ ਲਾਈਵ ਹੈਡ ਗਰੰਟੀ ਆਪਦੀਆਂ ਸਵਾਵਾ ਨਮਾਉਂਦੇ ਰਹਿਣਗੇ ਜੀ ਪ੍ਰਿੰਸ ਸਾਹਿਬ ਕਾਰਨ ਮੀਟਿੰਗ ਕਰਦੇ ਹੈਗੇ ਕਾਰਨ ਕੀ ਹੈਗਾ ਤੁਸੀਂ ਪਹਿਲਾਂ ਹੀ ਸਾਬ ਕਰਕੇ ਕਿ ਅੱਜ ਕੋਈ ਵੱਡਾ ਐਲਾਨ ਹੋ ਸਕਦਾ ਉਹ ਲੱਗਦਾ ਬਿਲਕੁਲ ਬਿਲਕੁਲ ਸਾਰੀ ਚਰਚਾ ਸੀ ਪਤਾ ਹੀ ਸੀ ਉਹਨਾਂ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਨੂੰ ਕਿਹਾ ਭਰਤੀ ਕਰਨ ਨੂੰ ਇਹ ਪਰਸ਼ਾਵਾਂ ਲੈਣ ਨੂੰ ਤਿਆਰ ਨਹੀਂ ਜੀ ਜੀ ਇਹ ਗਾਹ ਕਿਸੇ ਦੇ ਨਾਏ ਕਿਸੇ ਦੇ ਦੁਸ਼ਮਣ ਨਾ ਸਕੇ ਆ ਜਸਦਰ ਕਲਦੀਪ ਸਿੰਘ ਪਤਾ ਨਹੀਂ ਮਿਲੇ ਨਹੀਂ ਸਕੇ ਉਹਨਾਂ ਦੇ ਵੀ ਰਹਿਣਗੇ ਉਹ ਪਰੰਪਰਾ ਅਨਸਾਰ ਜਾਂ ਸਿਧਾਂਤ ਅਨਸਾਰ ਜਦੋਂ ਫੈਸਲਾ ਕਰਨਗੇ ਉਹਨਾਂ ਨਾਲ ਵੀ ਐਂ ਕਰਨਗੇ ਹੁਣ ਕਿੰਨਾਂ ਨੂੰ ਲਾਇਆ ਗਿਆ ਜੀ ਅਕਾਲਤ ਸਾਹਿਬ ਦੇ ਜਥੇਦਾਰ ਦੀਆਂ ਸਭਾਵਾਂ ਕੇਸਗੜ ਸਾਹਿਬ ਦੇ ਜਿਹੜੇ ਨਵੇਂ ਜਥੇਦਾਰ ਇਹਨਾਂ ਨੇ ਲਾਏ ਆ ਕੁਲਦੀਪ ਸਿੰਘ ਗੜਗੱਜ ਪ੍ਰਚਾਰਕਾ ਉਹਨਾਂ ਨੂੰ ਕਾਰਜਕਾਰੀ ਤੌਰ ਤੇ ਸੰਭਾਲ ਗਿਆ ਪ੍ਰਧਾਨ ਸਾਹਿਬ ਕੋਈ ਗੱਲਬਾਤ ਹੋ ਰਹੀ ਹੈ ਤਾਂ ਅਮੀ ਸਾਹਿਬ ਦੇ ਸਤੀਫੇ ਨੂੰ ਲੈ ਕੇ ਅੰਦਰ ਬਿਲਕੁਲ ਧਮੀ ਸਾਹਿਬ ਦੇ ਸਤੀਫੇ ਦੀ ਕੀ ਗੱਲ ਨਹੀਂ ਇੱਕ ਕਾਰਨ ਕੀ ਮੰਨ ਰਹੇ ਉਹਨਾਂ ਨੂੰ ਲਾਉਣ ਦਾ ਕਾਰਨ ਕੀ ਮੰਨ ਰਹੇ ਕਾਰਨ ਕਾਰਨ ਨਹੀਂ ਲੱਗਦਾ ਸਸ ਗੱਲ ਤਾਂ ਇਹ ਹੀ ਆ ਦੇਖੋ ਤਾਂ ਸਹੀ ਜਿਹੜਾ ਸਾਰਾ ਹਰਿਆਣਾ ਵਿਰੋਧ ਕਰਦਾ ਸੀ ਉਹਦੇ ਹੱਥ ਪ੍ਰਧਾਨਗੀ ਦੀਆਂ ਪਾਵਰਾਂ ਲੱਗੀਆਂ ਹੋਰ ਗੱਲ ਕੀ ਆ ਉਹਦਾ ਬਹੁਤ ਵਧੀਆ ਉਹਨਾਂ ਲਈ ਦਾ ਮੌਕਾ ਬੇਨਤੀਆਂ ਕਰ ਦਿਆ ਕਰਨਗੇ ਆਪਦੇ ਐਸ.ਆਰ.ਆਈ ਵੀ ਵਾਪਸ ਆਉਸ ਪ੍ਰਧਾਨ ਸਾਹਿਬ ਧਾਮੀ ਸਾਹਿਬ ਤੇ ਦਿਨੋਂ ਹਾਲਾਤ ਬਣਾਉਣਗੇ ਵੀ ਇੰਨੀ ਉਹਦਾ ਘਟਾ ਹੋ ਜੂਏ ਜੇ ਵਾਪਸ ਉਹ ਨਹੀਂ ਆਉਣਾ ਨਹੀਂ ਤੇ ਜੇ ਵਾਪਸ ਆ ਜਾਂਦੇ ਪਰ ਕੋਉਣ ਨੂੰ ਭਰੋਸਾ ਇਹੋ ਜੇ ਫੈਸਲੇ ਧਾਮੀ ਸਾਹਿਬ ਨੇ ਲੈਣਾ ਨਹੀਂ ਸੀ ਉਦੋਂ ਦਵਾ ਥੱਲੇ ਅਰਗਵੀਰ ਸਾਹਿਬ ਆਪਦੇ ਹਰਪੀ ਸਿੰਘ ਆਲਾ ਲੈ ਗਏ ਆ ਨਹੀਂ ਸੀ ਦੇਣ ਪ੍ਰਧਾਨ ਸਾਹਿਬ ਲੱਗਦਾ ਕਿ ਕੋਈ ਮੰਨਣ ਕੋਈ ਮੀਡੀਆ ਦਾ ਸਵਾਲ ਦਾ ਜਵਾਬ ਨਹੀਂ ਦਿੱਤਾ ਚਲਦੇ ਇਥੋਂ ਬਣੀ ਜੀ ਕੋਈ ਗੱਲਬਾਤ ਕੀ ਹੋਈ ਅੰਦਰ ਵਾਸੇ ਹੁਣ ਮੈਂ ਬਾਲਾ ਜਾਤੀ ਤੌਰ ਤੇ ਨਹੀਂ ਕਹਿਣਾ ਇੱਕ ਮੰਨਣ ਜਿਹੜੇ 12 ਮੰਨਣਾਂ 11 ਮੰਨਣ ਉਹਨਾਂ ਕੋਲ ਜਵਾਬ ਹੈ ਨਹੀਂ ਅੰਦਰ ਕੀ ਲੱਗਦਾ ਕਿ ਇੱਕ ਤੋਂ ਇੱਕ ਬਾਅਦ ਇਸ ਤਰ੍ਹਾਂ ਜਥੇਦਾਰਾਂ ਨੂੰ ਲਾਇਆ ਜਾ ਰਿਹਾ ਸਾਰੀ ਲਾਤ ਤੇ ਉਹ ਤੇ ਸਾਰੀ ਲਾਤ ਤੇ ਦੋ ਤਰੀਕਾ ਨਾਲ ਜਿਹੜਾ ਫੈਸਲਾ ਸੀਗਾ ਉਹ ਤਾਂ ਸਾਰੀ ਦੇਖੋ ਕਲੀਅਰ ਕੱਟ ਉਹਨਾਂ ਨੇ ਮੈਸੇਜ ਦੇ ਤਾ ਸਿੱਖ ਸਮਝ ਰਹੇ ਨੇ ਜੀ ਜਿਹੜਾ ਜਥੇਦਾਰ ਸਿਧਾਂਤਾਂ ਮੁਤਾਬਕ ਚੱਲੂਗਾ ਉਹ ਰਹਿਣਾ ਨਹੀਂ ਜਿਹੜਾ ਇੱਕ ਪਰਿਵਾਰ ਮੁਤਾਬਕ ਚੱਲੂਗਾ ਇੱਕ ਪਾਰਟੀ ਮੁਤਾਬਕ ਚੱਲੂਗਾ ਉਹੀ ਬਣੂਗਾ ਉਹੀ ਟਿਕੂਗਾ ਜਦੋਂ ਉਸ ਅਜੰਡੇ ਤੋਂ ਕੋਈ ਲਾਂਬੇ ਹੁੰਦਾ ਚਾਹੇ ਰਗਵੀਰ ਸਿੰਘ ਚਾਹੇ ਹਰਪ੍ਰੀਤ ਚਾਹੇ ਕੋਈ ਹੋਰ ਪਹਿਲੇ ਜਥੇਦਾਰ ਬਦਾਂਤੀ ਜੀ ਉਹ ਸਾਰਿਆਂ ਦਾ ਅਸਰ ਇਹੀ ਜਿਹੜਾ ਇਹਨਾਂ ਨੇ ਕੀਤਾ ਦੇਖੋ ਜੋ ਗੱਲ ਕਹਿੰਦੇ ਸੀ ਵੀ ਲਿਉਣ ਲੱਗੇ ਬੜਾ ਸਤਕਾਰ ਦਿੰਦੇ ਆ ਜਾਣ ਲੈ ਕੇ ਬੜਾ ਕਰਾ ਚੱਲੋ ਮੈਂ